ਜਨਵਰੀ ਨੂੰ ਗਏ ਸੀ। ਆਹੀ ਪੰਧੇਰ ਜਿਹੜਾ ਉੱਥੇ ਬਾਰਡਰ ਤੇ ਬੈਠਾ ਹੁਣ, ਇਹ ਪ੍ਰਧਾਨ ਨੇ, ਪੰਧੇਰ ਨੇ ਅਨਾਉਂਸ ਕੀਤਾ ਸੀਗਾ ਛੱਬੀ ਜਨਵਰੀ ਨੂੰ ਲਾਲ ਕਿਲੇ ਤੇ ਜਾਵਾਂਗੇ। ਤੇ ਆਹੀ ਲੱਖਾ ਸਿਧਾਣਾ ਰਾਤ ਨੂੰ ਸਟੇਜ ਤੇ ਬੋਲਦਾ ਸੀਗਾ ਕਿ ਇਹਨਾਂ ਕਿਸਾਨਾਂ ਨੇ ਜਾਣਾ ਤੇ ਆਪਣਾ ਮਗਰ ਹੀ ਲੱਗ ਜਾਣਾ। ਮੁੜ ਕੇ ਪਤਾ ਨਹੀਂ ਕਿੱਥੇ ਲਾਗੂ ਕੀਤਾ ਜਾਵੇ, ਇਹ ਕਾਨੂੰਨ ਬਣਾਇਆ ਜਾਵੇ। ਇਹ ਮਨਮੋਹਨ ਸਿੰਘ ਦੀ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਬਿਠਾਇਆ ਸੀਗਾ, ਦੋ ਹਜ਼ਾਰ ਚਾਰ ਚ ਆਇਆ, ਛੇ ਤੋਂ ਕਮਿਸ਼ਨ ਉੱਠਿਆ ਹੈਗਾ ਤੇ ਅੱਠ ਸਾਲ ਉਹਦੀ ਬਾਅਦ ਦੀ ਹਕੂਮਤ ਰਹੀ ਹੈਗੀ ਹੈ, ਚੌਦਾਂ ਤੱਕ ਕੋਈ ਲਾਗੂ ਨਹੀਂ ਕੀਤਾ ਮਨਮੋਹਨ ਸਿੰਘ ਸਰਕਾਰ ਨੇ। ਅਲ ਹੌਲੀ ਹੌਲੀ ਬਾਂਡਾ ਦਿੰਦਾ ਹੈਗਾ। ਅਨਸਰ ਉੱਥੇ ਬੈਠੇ ਨੇ ਹਰਿਆਣੇ ਦੇ ਬਾਰਡਰਾਂ ਤੇ, ਉਹਨਾਂ ਨੇ ਅੱਜ ਲੱਖਾ ਸਿਧਾਣਾ ਹੈ, ਇਹ ਬਲਦੇਵ ਸਰਸੇ ਦੇ ਘਰੇ ਗਿਆ ਹੈ ਤੇ ਉਹ ਨੌਜਵਾਨ
ਬੜੇ ਕਿਸਾਨ ਦੀ ਤਨਖਾਹ ਕਰਾਂਗੇ, ਉਹਦੇ ਵਿੱਚ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਜਿਹੜਾ ਹੈਗਾ ਉਹ ਕਰਾਓ। ਤੇ ਜੇ ਭਰਾਵੋ ਸਾਡੇ ਸਾਨੂੰ ਪੰਜਾਹ ਪਰਸੈਂਟ ਮੁਨਾਫਾ ਘੱਟ ਮਿਲਦਾ, ਇਹਦਾ ਮਤਲਬ ਸਾਨੂੰ ਸਾਡੀ ਦਿਹਾੜੀ ਮਿਲਦੀ ਹੈਗੀ ਹੈ, ਫਿਰ ਸਾਨੂੰ ਸਬਸਿਡੀਆਂ ਦਿੱਤੀਆਂ ਜਾਣ। ਇਸ ਕਰਕੇ ਭਰਾਵੋ ਸਾਨੂੰ ਅੱਜ ਲੋੜ ਇਸ ਗੱਲ ਦੀ ਹੈ, ਡਿਸਪਲਿਨ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਹਿਦਾ ਹੈਗਾ ਕਿ ਜੇ ਐਤਵਾਰ ਤੋਂ ਬਾਅਦ ਦਿੱਲੀ ਨਹੀਂ ਗਏ ਤਾਂ ਸਟੇਜ ਤੋਂ ਕਿਸੇ ਨੂੰ ਨਹੀਂ ਬੋਲਣ ਦਿੱਤਾ ਜੇ ਅਸੀਂ ਦਿੱਲੀ ਜਾਵਾਂਗੇ। ਇਹਦਾ ਮਤਲਬ ਉੱਥੇ ਕੋਈ ਡਿਸਪਲਿਨ ਨਹੀਂ, ਤੇ ਜਿੱਥੇ ਡਿਸਪਲਿਨ ਨਹੀਂ ਉੱਥੇ ਡਾਂਗ ਦਾ ਕਰਾਓ, ਕਿਉਂਕਿ ਕੁਝ ਲੋਕ ਜੇ ਉਹਦੇ ਵਿੱਚ ਵੜ ਜਾਵੇ। ਪਤਾ ਕੀ ਹੈ, ਕੋਈ ਇੰਨੀ ਕੁ ਗੱਲ ਨਹੀਂ ਝੰਡੇ ਦੀ। ਜਦੋਂ ਅਸੀਂ ਦੂਜੀਆਂ ਜਥੇਬੰਦੀਆਂ ਜਾਂਦੇ ਆ, ਲੋਕੀ ਵੇਂਹਦੇ ਆ ਕਿੰਨੇ ਕੁ ਝੰਡੇ ਵਾਲੇ, ਕਿੰਨੇ ਕੁ ਸਾਡੇ ਝੰਡੇ ਵਾਲੇ ਆ, ਕਿੰਨੇ ਕੁ ਕਿਹੜੀ ਝੰਡੇ ਵਾਲੇ ਆ। ਭਾਈ ਜਿਹੜਾ ਕੋਈ ਸਾਡੇ ਝੰਡਾ ਨਹੀਂ ਲੈ ਕੇ ਜਾਂਦਾ, ਇਹਦਾ ਮਤਲਬ ਹੈ ਉਹਦੀ ਗਿਣਤੀ ਸਾਡੀ ਜਥੇਬੰਦੀ 'ਚ ਨਹੀਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸਰਕਾਰਾਂ ਤੋਂ ਨਾ ਜਾਂਚ ਕਰੋ, ਸਰਕਾਰਾਂ ਤੋਂ ਨਾ ਜਾਂਚ ਕਰੋ। ਲੁਟੇਰਾ ਸਰਮਾਏਦਾਰੀ ਰਾਜ ਪ੍ਰਬੰਧ ਮੁਰਦਾਬਾਦ, ਲੁਟੇਰਾ ਸਰਮਾਏਦਾਰੀ ਰਾਜ ਪ੍ਰਬੰਧ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਜਿਹੜੇ ਸਾਥੀ ਆ, ਤੁਸੀਂ ਇੱਧਰ ਆਓ ਸਾਥੀ, ਅਰੇ ਸਾਥੀ ਮਗਰ ਬੈਠੇ ਆ ਨਾ, ਇੱਥੇ ਆ ਜਾਓ, ਕੋਈ ਤੁਰ ਕੇ ਢਾਈਆਂ ਨੂੰ ਕੁਝ ਨਹੀਂ ਹੁੰਦਾਗਾ। ਆ ਜਾਓ ਇੱਥੇ, ਆ ਜਾਓ ਇੱਧਰਲੇ ਪਾਸੇ ਆ ਜਾਓ, ਆ ਜਾਓ, ਆ ਜਾਓ। ਜਿੰਦਾਬਾਦ। ਹਰਿਆਣੇ ਦੀ ਖੱਟਰ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਭੈਣਾਂ ਭਰਾਵਾਂ ਦਾ ਏਕਾ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿਹੜੇ ਮੋਗਾ ਜ਼ਿਲ੍ਹੇ ਦੇ ਟੋਲ ਹੈ, ਇਹ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਦਾਰਾਪੁਰ ਦਾ ਜਿਹੜਾ ਟੋਲ ਪਲਾਜ਼ਾ ਹੈਗਾ, ਇਹ ਅਸੀਂ ਬੰਦ ਕਰਵਾਇਆ, ਕੱਲ੍ਹ ਦਾ ਬੰਦ।
ਕੋਈ ਲੈਣਾ ਵਿਹਲਾ ਨਹੀਂ। ਸਲਾਮ ਆ ਤੁਹਾਨੂੰ ਜਿਹੜੇ ਹਰ ਰੋਜ਼ ਘਰ ਦੇ ਸਮੇਂ ਚੋਂ ਸਮਾਂ ਕੱਢ ਕੇ
ਅੱਜ ਇਹਦਾ ਹੈਗਾ ਦੂਜਾ ਦਿਨ। ਬੰਦ ਅਸੀਂ ਇਸ ਕਰਕੇ ਕਰਵਾਇਆ ਹੈਗਾ ਕਿਉਂਕਿ ਜਿਹੜੇ ਕਿਸਾਨ ਦਿੱਲੀ ਨੂੰ ਕਿਸਾਨੀ ਮੰਗਾਂ ਤੇ ਲੜਨ ਲਈ ਜਾ ਰਹੇ ਸੀਗੇ, ਉਹਨਾਂ ਨੂੰ ਹਰਿਆਣੇ ਦੀ ਖੱਟਰ ਸਰਕਾਰ ਨੇ ਦਿੱਲੀ ਦੇ ਖਨੌਰੀ ਅਤੇ ਸ਼ੰਭੂ ਬਾਰਡਰਾਂ ਤੇ ਰੋਕਿਆ।
ਤੁਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਂਦੇ ਆ। ਇਹ ਬਿਨਾਂ ਤਨਖਾਹ ਤੋਂ, ਬਿਨਾਂ ਕਿਸੇ ਲਾਲਚ ਤੋਂ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਵਿੱਚ ਜਿਹੜੇ
ਰੋਕਿਆ ਵੀ ਕੀ ਆ, ਉਹਨਾਂ ਦੇ ਡਾਂਗਾਂ ਵੀ ਚਲਾਈਆਂ ਨੇ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਨੇ, ਰਬੜ ਦੀਆਂ ਗੋਲੀਆਂ ਵੀ ਚਲਾਈਆਂ ਨੇ।
ਜਵਾਨ ਜਾਂਦੇ ਸੀ, ਉਹ ਵੀ ਬਿਨਾਂ ਤਨਖਾਹ ਤੋਂ
ਇੱਥੋਂ ਤੱਕ ਕਿ ਚਾਰ ਸੌ ਦੇ ਲਗਭਗ ਉੱਥੇ ਬੰਦਾ ਫੱਟੜ ਵੀ ਹੋਇਆ, ਇੱਕ ਬੰਦਾ ਉੱਥੇ ਸ਼ਹੀਦ ਵੀ ਹੋਇਆ ਗਿਆਨ ਸਿੰਘ ਨਾਂ ਦਾ।
ਤੇ ਬਿਨਾਂ ਲਾਲਚ ਤੋਂ ਜਾਂਦੇ ਸੀ। ਜਿਹੜੇ ਲੰਗਰ ਚੱਲਦੇ ਸੀ ਉਦੋਂ
ਉੱਥੇ ਜੋ ਉੱਥੇ ਤਸ਼ੱਦਦ ਕੀਤਾ ਹਰਿਆਣੇ ਦੀ ਸਰਕਾਰ ਵੱਲੋਂ, ਉਹਦੇ ਵਿਰੋਧ ਵਿੱਚ ਸਾਰੇ ਹੀ ਪੰਜਾਬ 'ਚ ਕੱਲ੍ਹ ਤੇਈ ਟੋਲ ਪਲਾਜ਼ੇ ਫ੍ਰੀ ਕਰਾਏ ਗਏ ਸੀ, ਅੱਜ ਹੋਰ ਵੀ ਟੋਲ ਪਲਾਜ਼ੇ ਵੱਧ ਫ੍ਰੀ ਕਰਾਏ ਜਾਂਦੇ ਆ।
ਉਹਨਾਂ ਵਾਸਤੇ ਸੀ, ਲੰਗਰ ਲਾਏ ਹੁੰਦੇ ਸੀ ਉਦੋਂ, ਪਰ ਉਹ ਲੰਗਰ ਸਿਰਫ ਜਿਹੜੇ ਉਹ ਜੂਝਣ ਵਾਲੇ ਜਵਾਨ ਆ ਉਹਨਾਂ ਵਾਸਤੇ ਲੰਗਰ ਸੀਗੇ, ਅੱਜ ਵਾਂਗੂ ਨਹੀਂ ਕਿ ਖਾਣ ਵਾਲਿਆਂ ਨੇ ਜਾਣਾ ਹੈ।
ਆਏਂ ਜਿਹੜਾ ਹੈਗਾ ਬੀਜੇਪੀ ਦੇ ਜਿਹੜੇ ਲੀਡਰ ਨੇ, ਕੈਪਟਨ ਅਮਰਿੰਦਰ ਸਿੰਘ ਹੋਵੇ, ਢਿੱਲੋਂ ਹੋਵੇ ਬਰਨਾਲੇ ਵਾਲਾ, ਚਾਹੇ ਜਾਖੜ ਹੋਵੇ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ, ਉਹਨਾਂ ਦੇ ਘਰ ਘਰਾਂ ਅੱਗੇ ਵੀ ਧਰਨੇ ਜਿਹੜੇ ਕੱਲ੍ਹ ਦੇ ਚੱਲਦੇ ਆ। ਅੱਜ ਕੱਲ੍ਹ ਵੀ ਐਸਕੇਐਮ ਦੀ ਮੀਟਿੰਗ ਸੀ, ਅੱਜ ਵੀ ਐਸਕੇਐਮ ਦੀ ਮੀਟਿੰਗ ਹੈਗੀ ਆ।
ਉਹ ਸੰਘਰਸ਼ੀ ਯੋਧੇ ਉਹਨਾਂ ਵਾਸਤੇ ਜਿਹੜੇ ਜਿਸ ਤਰ੍ਹਾਂ ਵੱਡੇ ਵੱਡੇ ਸ਼ਾਹੂਕਾਰ ਆ, ਕਿਸੇ ਨੇ ਕਹਿਣਾ ਮਹੀਨਾ ਲੰਗਰ ਮੈਂ ਚਲਾਊਂਗਾ।
ਜੇ ਜੋ ਵੀ ਫੈਸਲਾ ਆਊਗਾ ਕਿ ਐਸਕੇਐਮ ਦਾ, ਜੇ ਅੱਜ ਇਹ ਫੈਸਲਾ ਹੋ ਗਿਆ ਕਿ ਇਹ ਪ੍ਰੋਗਰਾਮ ਵਧਾਉਣੇ ਆ ਤੇ ਵਧਾਏ ਜਾਣਗੇ, ਜੇ ਕੋਈ ਹੋਰ ਫੈਸਲਾ ਆਉਂਦਾ ਤਾਂ ਉਹ ਵੀ ਕੀਤਾ ਜਾਊਗਾ।
ਸਾਲਸ ਰਾਏ ਵਰਗਿਆਂ ਨੇ ਪੰਜ ਪੰਜ ਸਾਲ ਲਗਾਤਾਰ ਲੰਗਰ ਚਲਾਇਆ, ਕਿਉਂਕਿ ਉਹ ਬਹੁਤ ਵੱਡਾ ਧਨਾੜ ਸੀਗਾ ਤੇ ਗੁਰੂ ਘਰ ਦਾ ਪ੍ਰੇਮੀ ਸੀ।
ਇਹ ਜਿਹੜੇ ਹੈਗੇ ਸਾਡੇ ਪ੍ਰੋਗਰਾਮ ਜਿਹੜੇ ਹੈਗੇ ਆ, ਉਹਨਾਂ ਤੇ ਜੋ ਵਧੀਕੀਆਂ ਕੀਤੀਆਂ ਜਾਂਦੀਆਂ ਸਰਕਾਰ ਵੱਲੋਂ, ਉਹਨਾਂ ਵਧੀਕੀਆਂ ਦੇ ਖਿਲਾਫ ਜਿਹੜੇ ਹੈਗੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ।
ਉਸੇ ਤਰ੍ਹਾਂ ਹੀ।